ਜਿਹੜਾ ਬੰਦਾ ਮਰਿਆ ਲਟੇਰਾ, ਉਹਦੀ ਬਾਂਹ ਦੇ ਉੱਤੇ ਲਛਮਣ ਦਾਸ ਕਰਕੇ ਲਿਖਿਆ ਬਿਹਾਰੀਆ ਜਾਪਦਾ ਸਿਕਲੀਗਰ। ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ, ਕਿਉਂਕਿ ਆ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਆ, ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ।
ਜਿਹਨੇ ਬੀੜੀ ਪੀਣੇ ਦੇ ਤੁਰਕਾਂ 'ਚ ਰਲਾਇਆ, ਜਿਹੜੇ ਤੁਰਕ ਹੁੰਦੇ ਸੀ ਤੁਰਕਾਂ 'ਚ ਰਲਾਇਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਬੰਦੇ ਨੂੰ ਜਿੱਥੇ ਵੀ ਮਿਲ ਗਿਆ ਅਸੀਂ ਬਣਦੀ ਕਾਰਵਾਈ ਕਰਾਂਗੇ। ਜੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਉਹ ਤੋਂ ਬਾਅਦ ਜਿਹੜੀ ਕਾਰਵਾਈ ਅਗਲੀ ਸਾਡੀ ਹੋਏਗੀ।
ਇਹ ਲਟੇਰੇ ਕੋਈ ਬਿਹਾਰੀਏ ਜਾਪਦੇ ਆ ਸਿਕਲੀਗੜ੍ਹ। ਆਹ ਵੇਖੋ ਬੀੜੀਆਂ ਪਈਆਂ ਉਹਨਾਂ ਦੀਆਂ, ਅੱਠ ਨੌ ਦੀ ਗਿਣਤੀ ਦੇ ਵਿੱਚ ਆ। ਆਹ ਹੱਥਾਂ ਦੇ ਵਿੱਚ ਦਸਤਾਨੇ ਚੜ੍ਹਨ ਵਾਲੇ।
ਉਹਨੂੰ ਰੱਸਾ ਪਾ ਕੇ ਜਿਹੜੀਆਂ ਬਣਦੀਆਂ ਸਾਡੀ ਸੋਹਣੀਆਂ 'ਚ ਸਜ਼ਾ ਹੁੰਦੀਆਂ ਨੇ, ਉਹ ਅਸੀਂ ਦਵਾਵਾਂਗੇ।
ਪਹਿਲਾਂ ਇਤਿਹਾਸ ਪੜ੍ਹੋ ਕਿ ਸਿਕਲੀਗਰ ਹੈ ਕੌਣ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਦੇ ਵਿੱਚ ਜਿੰਨੇ ਵੀ ਡੇਰੇ ਬਾਈਕਾਂ ਵਾਲੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਕਹਿੰਦੇ ਸ਼ਸਤਰ ਕੇ ਅਧੀਨ ਖਾਲਸਾ, ਸ਼ਸਤਰ ਕੇ ਅਧੀਨ ਖਾਲਸੇ ਦੀ ਤੁਹਾਨੂੰ ਕਹਾਣੀ ਲੱਗਾ ਦੱਸਣ ਵੀ ਹੁਣ ਜਿਵੇਂ ਕਾਲੇ ਕੱਛੇ ਵਾਲਿਆਂ ਦਾ ਗਰੋਹ ਚੱਲਦਾ ਸੀ, ਹੁਣ ਬਾਈਕਾਂ ਦੇ ਉੱਤੇ ਲਟੇਰੇ ਪੈਂਦੇ ਆ। ਅੱਜ ਦੀ ਤਾਜ਼ਾ ਖਬਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਥਾਣਾ ਲੋਪੋਕੇ ਚੋਗਾਵਾਂ, ਪਿੰਡ ਕੱਚਾ ਭੀਲੋਵਾਲ, ਉਥੋਂ ਦੀ ਆ। ਪਹਿਲੋਂ ਵੇਖੋ ਇੱਧਰ ਮਾਰਿਓ ਕਾਕਾ, ਇੱਕ ਦੋ ਤਿੰਨ ਚਾਰ ਪੰਜ। ਜਿਹੜਾ ਬੰਦਾ ਮਰਿਆ ਲਟੇਰਾ, ਉਹਦੀ ਬਾਂਹ ਦੇ ਉੱਤੇ ਲਛਮਣ ਦਾਸ ਕਰਕੇ ਲਿਖਿਆ ਬਿਹਾਰੀਆ ਜਾਪਦਾ ਸਿਕਲੀਗੜ੍ਹ। ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ, ਕਿਉਂਕਿ ਆ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਆ, ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ। ਤੇ ਅਸੀਂ ਇਹੋ ਹੀ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਆ ਵੀ ਇਹਨਾਂ ਲਟੇਰਿਆਂ ਦਾ ਪਤਾ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੀ ਬੇਨਤੀ ਇਹ ਆ, ਐਸਐਚਓ ਸਾਹਿਬ ਲੋਪੋਕੇ ਥਾਣਾ ਜਿਹੜਾ ਸਾਡੀ ਰਫਲ ਜਿਹੜੀ ਉਹ ਲੈ ਕੇ ਜਮ੍ਹਾਂ ਕਰ ਲਈਏ, ਜੇ ਕੱਲ੍ਹ ਨੂੰ ਕੋਈ ਉਹਦੀ ਵਾਰਦਾਤ ਹੋ ਜਾਂਦੀ ਫੇਰ ਦੁਬਾਰਾ ਘਰ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸਾਨੂੰ ਸਾਡਾ ਸਾਡਾ ਲਾਇਸੈਂਸੀ ਹਥਿਆਰ ਆ, ਉਹ ਸਾਡੇ ਰਿਸ਼ਤੇਦਾਰਾਂ ਨੂੰ ਵਾਪਸ ਦਿੱਤਾ ਜਾਵੇ। ਇੰਨਾ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਆਹੀ ਮੰਗ ਚਾਹੁੰਦੇ ਆ, ਜਿਵੇਂ ਅਸੀਂ ਮੰਗ ਪੱਤਰ ਦੇ ਰਹੇ ਆ, ਸਾਡੇ ਸਤਿਕਾਰਯੋਗ ਪ੍ਰਧਾਨ ਪੰਜਾਬ ਸਰਦਾਰ ਮਿੱਠਨ ਸਿੰਘ ਜੀ, ਸਰਦਾਰ ਰਾਮ ਸਿੰਘ ਜੀ ਅਤੇ ਹੋਰ ਵੀ ਸਾਰੇ ਹੀ ਜਿੰਨੀਆਂ ਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ ਜਾਂ ਵੱਖੋ ਵੱਖਰੇ ਦੂਰ ਦਰਾਡਿਓਂ ਚੱਲ ਕਰਕੇ ਜਿਹੜੇ ਵੀ ਬਰਾਦਰੀ ਦਾ ਦਰਦ ਰੱਖਣ ਵਾਲੇ ਸਾਡੇ ਸਿਕਲੀਗਰ ਭਾਈਚਾਰੇ ਚੋਂ ਜਾਂ ਕਿਸੇ ਹੋਰ ਭਾਈਚਾਰੇ ਤੋਂ ਸੰਬੰਧ ਰੱਖਦੇ ਹੋਏ ਵੀਰ ਸੀਗੇ, ਉਹ ਅੱਜ ਇੱਥੇ ਪਹੁੰਚ ਤੇ ਜਿਹੜੀਆਂ ਸਾਡੀ ਸਿਕਲੀਗਰ ਭਾਈਚਾਰੇ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ, ਉਸ ਦੇ ਅਕੋਰਡਿੰਗ ਅਸੀਂ ਜਿਹੜਾ ਅਗਲਾ ਸਟੈਪ ਹੈ ਉਹ ਅਸੀਂ ਜ਼ਰੂਰ ਲਵਾਂਗੇ, ਇਹਦੇ ਵਿੱਚ ਕੋਈ ਦੋਹਰਾਏ ਨਹੀਂ।
ਮੇਰਾ ਨਾਮ ਗਿਆਨੀ ਰਾਮ ਸਿੰਘ ਜੀ ਆ ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਬਹੁਤ ਹੀ ਜ਼ਿਆਦਾ, ਜਿਨ੍ਹਾਂ ਦੇ ਵਿੱਚ ਸਿਕਲੀਗਰ ਬਰਾਦਰੀ ਨੂੰ ਬਹੁਤ ਹੀ ਮਾੜਾ ਦੱਸਿਆ ਜਾ ਰਿਹਾ। ਜੇ ਆਪਾਂ ਦੇਖੀਏ, ਉਹਦੇ ਵਿੱਚ ਇਹੋ ਜਿਹੇ ਸ਼ਬਦ ਬੋਲੇ ਨੇ ਜੇ ਕਿ ਉਹ ਸਾਡੀ ਕੌਮ ਦੇ ਲਈ ਸੁਣੇ ਵੀ ਨਹੀਂ ਜਾਂਦੇ, ਜਿਨ੍ਹਾਂ ਦੇ ਵਿੱਚ ਸਾਨੂੰ ਯੂਪੀ ਬਿਹਾਰ ਦੇ ਭਈਏ ਬਣਾ ਦਿੱਤਾ, ਕਾਲੀ ਕੱਛੇ ਵਾਲੇ ਬਣਾ ਦਿੱਤਾ, ਬੀੜੀ ਪੀਣ ਵਾਲੇ ਬਣਾ ਦਿੱਤਾ। ਐਸੀ ਕੌਮ ਦੇ ਵਿੱਚ ਨਿਗਾਹ ਮਾਰੀਏ, ਜੇ ਸਿਕਲੀਗਰ ਕੌਮ ਆ, ਇਹ ਗੁਰੂਆਂ ਦੇ ਨਾਲ ਛੇਵੇਂ ਪਾਤਸ਼ਾਹੀ ਲੈ ਕੇ ਦਸਵੇਂ ਪਾਤਸ਼ਾਹ ਤੱਕ ਸ਼ਸਤਰਾਂ ਦੀ ਸੇਵਾ ਕੀਤੀ ਆ, ਕਿ ਅੱਜ ਉਹ ਕੌਮ ਇਹ ਬੀੜੀ ਪੀਣ ਵਾਲੀ ਕਿਵੇਂ ਦੱਸਤਾ ਉਹ ਬੰਦੇ ਨੇ। ਮੇਰਾ ਤਾਂ ਜੀ ਇਦਾਂ ਕਰਦਾ ਮੈਂ ਉਹਦੀ ਜ਼ੁਬਾਨ ਖਿੱਚ ਕੇ ਉਹਦੇ ਹੱਥ ਵਿੱਚ ਫੜਾ ਦਿਆਂ। ਮੇਰੀ ਬੇਨਤੀ ਆ ਇਹ ਸਾਰਿਆਂ ਨੂੰ ਕਿ ਹੋਰ ਵੀ ਇਹ ਕੌਮ ਦੇ ਬਾਰੇ ਮਾੜਾ ਨਾ ਬੋਲੋ, ਨਹੀਂ ਤਾਂ ਸਾਡੇ ਖੂਨ ਦੇ ਵਿੱਚ ਬਹੁਤ ਹੀ ਉਬਾਲਾ ਆ ਰਿਹਾ। ਮੇਰਾ ਜੀ ਕਰ ਰਿਹਾ ਮੈਂ ਉਹਦਾ ਗਾਟਾ ਲਾ ਦਿਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ। ਮੇਰਾ ਨਾਮ ਮਿੱਠਨ ਸਿੰਘ ਆ, ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਵੱਲੋਂ।
ਜੀ, ਅੱਜ ਕਿ ਅੱਜ ਡੀਸੀ ਦਫ਼ਤਰ ਕਿੱਥੋਂ ਕਿੱਥੇ ਆਏ ਹੋ ਇਸ ਟਾਈਮ?
ਇਸ ਟਾਈਮ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ।
ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ, ਕੀ ਮਾ- ਮ- ਮਸਲਾ ਹੈ?
ਮਸਲਾ ਜੀ, ਇੱਕ ਲੋਪੋਕੇ ਕਲਾਂ ਅੰਮ੍ਰਿਤਸਰ ਦੇ ਵਿੱਚ ਕੋਈ ਵਾਰਦਾਤ ਹੋਈ ਆ, ਜਿਹੜੇ ਘਰ ਦੇ ਉੱਤੇ ਅਟੈਕ ਕੀਤਾ ਗਿਆ ਉਹਦੀ ਬਾਂਹ ਵੱਢੀ ਗਈ ਆ ਤੇ ਜਿਹੜੇ ਦੋਸ਼ੀ ਦੇ ਉਹਨਾਂ ਨੇ ਕੋਈ ਖੋਪੜ ਉਡਾਤਾ, ਪਰ ਉਸ ਪਰਿਵਾਰ ਨੇ ਸਾਡੇ ਭਾਈਚਾਰੇ ਤੇ ਕੀਚੜ ਉਛਾਲਿਆ, ਜਿਹੜਾ ਕਹਿੰਦਾ ਵੀ ਉਹ ਸਿਕਲੀਗਰ ਬੀੜੀਆਂ ਪੀਂਦੇ ਨੇ। ਤੇ ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਜਿਹੜਾ ਸਿਕਲੀਗਰ ਭਾਈਚਾਰਾ ਹੋਇਆ, ਇਹ ਗੁਰੂ ਸਾਹਿਬ ਨਾਲ ਹਥਿਆਰ ਬਣਾਉਂਦਾ ਰਿਹਾ, ਗੁਰੂ ਸਾਹਿਬ ਨਾਲ ਬੰਦ-ਬੰਦ ਕਟਾ ਕੇ ਕੁਰਬਾਨੀ ਦੇਣ ਵਾਲਿਆਂ ਪਰਿਵਾਰਾਂ 'ਚ ਹੋਇਆ। ਇੱਥੇ ਤੱਕ ਜਦੋਂ ਖੂਨੀ ਹਾਥੀ ਆਇਆ ਸੀ ਬਾਬਾ ਬਚਿੱਤਰ ਸਿੰਘ ਨੇ, ਉਹ ਵੀ ਭਾਈ ਸਿਕਲੀਗਰਾਂ ਤੋਂ ਭਾਈ ਬਚਿੱਤਰ ਸਿੰਘ ਨੇ ਰੋਕਿਆ। ਜਿਹੜੀਆਂ ਸ਼ਸਤਰ ਸਿੱਖ ਭਾਈਚਾਰਾ ਪਾ ਰਿਹਾ, ਉਹ ਸਿਕਲੀਗਰ ਭਾਈਚਾਰੇ ਦੇ ਬਣਦੇ ਨੇ, ਪਰ ਉਹਨਾਂ ਨੇ ਸਾਡੀ ਤੁਲਨਾ ਇੱਕ ਬਿਹਾਰੀ ਸਿਕਲੀਗਰ ਸਿਕਲੀਗਰ ਦੇ ਨਾਂ ਤੇ ਕੀਤੀ। ਸਾਡੇ ਭਾਈਚਾਰੇ 'ਚ ਤਮਾਕੂ ਦੇ ਲਵੇ ਨਹੀਂ ਜਾਂਦੇ, ਉਹਨਾਂ ਨੇ ਸਾਨੂੰ ਤਮਾਕੂ ਨਾਲ ਜੋੜਿਆ। ਇੱਥੇ ਤੱਕ ਇਹ ਵੀ ਕਹਿਤਾ ਇਹ ਕਾਲੀ ਕੱਛੇ ਵਾਲੇ ਨੇ, ਇਹ ਡਕੈਤੀ ਨੇ, ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ, ਇਹ ਲਟੇਰੇ ਨੇ। ਤੇ ਇਹਦਾ ਮਤਲਬ ਇਹ ਆ ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਅੱਜ ਅਸੀਂ ਪ੍ਰਸ਼ਾਸਨ ਕੋਲੇ ਆਏ ਆ ਵੀ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਸਰਕਾਰ ਤੇ ਪ੍ਰਸ਼ਾਸਨ ਨੇ ਕੀਤੀ, ਫਿਰ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਫੌਜਾਂ ਨੇ ਉਹਨੂੰ ਸੰਗਲ ਪਾ ਕੇ ਬੋਰੇ 'ਚ ਲਪੇਟ ਕੇ ਜਿਹੜੀ ਵੀ ਉਹਨੂੰ ਬਣਦੀ ਸਜ਼ਾ ਹੋਊਗੀ ਅਸੀਂ ਉਹ ਦੇਵਾਂਗੇ।
ਜੀ, ਜਦਕਿ ਇਹ ਗੁਰੂ ਦੀ ਲਾਡਲੀ ਫੌਜ ਕਿਹਾ ਜਾਂਦਾ, ਜੇ ਉਹਨਾਂ ਤੇ ਇਦਾਂ ਦੇ ਸਟੈਪ ਚੱਕੇ ਜਾਣ, ਆਵਾਜ਼ ਗਲਤ ਬੋਲਿਆ ਜਾਵੇ ਤੇ ਉਹਨਾਂ ਤੇ ਕੀ ਕਾਰਵਾਈ ਮੰਗਦੇ ਹੋ?
ਅਸੀਂ ਤਾਂ ਇਹੀ ਕਾਰਵਾਈ ਬਣਦੇ ਆ ਵੀ ਸਰਕਾਰ ਉਹਨੂੰ ਇਦਾਂ ਦੀ ਸਜ਼ਾ ਲਾਵੇ, ਮੁੜ ਕੇ ਕਿਸੇ ਵੀ ਭਾਈਚਾਰੇ ਨੂੰ ਗਲਤ ਨਾ ਬੋਲੇ। ਜਿਹੜਾ ਸਿਕਲੀਗਰ ਭਾਈਚਾਰਾ ਇੱਕ ਤਾਂ ਐਸਸੀ 'ਚ ਆਉਂਦਾ ਤੇ ਦੂਜਾ ਗੁਰੂ ਸਾਹਿਬ ਦੇ ਕਰੀਬੀ ਬਹੁਤ ਆ, ਤੇ ਗੁਰੂ ਸਾਹਿਬ ਨੇ ਸਿਕਲੀਗਰ ਖਿਤਾਬ ਖੁਦ ਗੁਰੂ ਸਾਹਿਬ ਨੇ ਦਿੱਤਾ ਸੀ। ਚਲੋ ਅੱਗੇ ਸਰਕਾਰਾਂ ਨੇ ਆ ਕੇ ਇਹਨੂੰ ਇੱਕ ਜਾਤ ਬਣਾਤਾ, ਇੱਕ ਜਾਤ ਨਹੀਂ ਆ, ਗੁਰੂ ਸਾਹਿਬਾਂ ਨੇ ਸਾਨੂੰ ਇੱਕ ਖਿਤਾਬ ਦਿੱਤਾ ਸੀ ਸਿਕਲੀਗਰਾਂ ਦਾ, ਜਦੋਂ ਇੱਕ ਕਿਰਪਾਨ ਬਣਾ ਕੇ ਸ਼ਕਲ ਉਹਦੇ ਵਿੱਚ ਗੁਰੂ ਸਾਹਿਬ ਦੀ ਦਿਖੀ ਸੀ। ਅਸੀਂ ਇਹੀ ਕਹਿੰਦੇ ਆ ਵੀ ਸਰਕਾਰ ਇਹਨੂੰ ਸਖਤ ਤੋਂ ਸਖਤ ਕਾਰਵਾਈ ਕਰੇ। ਤੇ
ਜੇ ਸਰਕਾਰ ਨਹੀਂ ਕਾਰਵਾਈ ਕਰਦੀ ਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਸਾਡਾ ਇਹ ਹੋਊਗਾ, ਜਿੰਨੀ ਵੀ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਨੇ ਤੇ ਜਿਹੜੀਆਂ ਸਿੱਖਲੀਗਰ ਭਾਈਚਾਰੇ ਤੋਂ ਸ਼ਸਤਰਾਂ ਲੈਂਦੀਆਂ ਨੇ ਔਰ ਗੁਰੂ ਸਾਹਿਬ ਦੇ ਜਿਹੜੇ ਸ਼ਸਤਰ ਪਸੰਦ ਕਰਦੀਆਂ ਨੇ ਲੈਂਦੀਆਂ, ਉਹ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਉਹਨੂੰ ਰੱਸਾ ਪਾ ਕੇ ਜਿਹੜੀਆਂ ਬਣਦੀਆਂ ਸਾਡੀ ਸੋਹਣੀਆਂ 'ਚ ਸਜ਼ਾ ਹੁੰਦੀਆਂ ਨੇ, ਉਹ ਅਸੀਂ ਦਵਾਵਾਂਗੇ ਫਿਰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਸੰਗਤ ਜੀ ਸਾਰਿਆਂ ਨੂੰ ਵੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੇ ਦੇ ਰਹਿੰਦੇ ਆ, ਸੇਵਾ ਕਰਦੇ ਆ, ਜੋ ਕਿ ਅੱਜ ਫੇਰ ਚੱਲਦੀ ਚੱਲਦੀ ਇੱਕ ਵੀਡੀਓ ਬਹੁਤ ਜ਼ਿਆਦੀ ਵਾਇਰਲ ਹੋ ਰਹੀ ਸੀਗੀ ਮੀਡੀਆ ਦੇ ਵਿੱਚ, ਤੇ ਸਾਡੇ ਕੋਲੇ ਸਿੰਘ ਵੀ ਆਏ ਆ ਸਿਕਲੀਗਰ ਭਾਈਚਾਰਾ ਵੀ, ਜੋ ਕਿ ਇੱਕ ਬੀੜੀ, ਇੱਕ ਕੋਈ ਸਿੰਘ ਆ, ਕੋਈ ਬੰਦਾ ਬੋਲਦਾ ਬੀੜੀ, ਕਹਿੰਦਾ ਵੀ ਸਿੰਘਾਂ ਨੂੰ ਬੀੜੀ ਪੀਣਾਂ ਦੇ ਨਾਲ ਮਿਲਾਤਾ, ਭਈਆਂ ਦੇ ਇੱਕ ਪ੍ਰਵਾਸੀਆਂ ਦੇ ਨਾਲ ਮਿਲਾਤਾ। ਉਹਨਾਂ ਨੂੰ ਪੁੱਛਣਾ ਚਾਹਣਾ, ਚੌਰੇ ਨੂੰ ਪੁੱਛਣਾ ਚਾਹਣਾ ਵੀ ਤੂੰ ਮੈਨੂੰ ਇਹ ਦੱਸ ਵੀ ਤੂੰ ਸਾਨੂੰ ਇੱਕ ਉਹ ਬੰਦਿਆਂ ਦੇ ਨਾਲ, ਬੀੜੀ ਪੀਣਿਆਂ ਦੇ ਨਾਲ ਮਿਲਾ ਰਿਹਾ, ਇੱਕ ਇੱਕ ਸਾਡੇ ਕਿਹੜੇ ਪਾਸੇ ਤੂੰ ਤੁਰਿਆ ਜਾਂਦਾ ਹੈਗਾ, ਕਿਹੜੇ ਪਾਸੇ ਜਾ ਰਿਹਾ ਹੈਗਾ, ਵੀ ਇੱਕ ਸਾਨੂੰ ਰੋਡ ਇੱਕ ਪਾਸੇ ਗਲਤ ਪਾਸੇ ਲੈ ਕੇ ਜਾ ਰਿਹਾ ਹੈਗਾ, ਸਾਡੀਆਂ ਬੇਅਦਬੀਆਂ ਕਰ ਰਿਹਾ ਹੈਗਾ। ਵੀ ਦਸ ਸਿਕਲੀਗਰ ਭਾਈਚਾਰਾ ਸਾਡਾ ਜਿਹੜਾ ਸ਼ਸਤਰ ਬਣਾਉਂਦਾ ਹੈਗਾ, ਸ਼ਸਤਰ ਤਿਆਰ ਕਰਦੇ, ਬਰਸ਼ੇ ਤਿਆਰ ਕਰਦੇ ਆ, ਹੋਰ ਬਹੁਤ ਸ਼ਸਤਰ ਰਫਲਾਂ ਵੀ ਤਿਆਰ ਕਰਦੇ ਆ, ਪਹਿਲਾਂ ਗੁਰੂ ਮਹਾਰਾਜ ਦੇ ਟਾਈਮ ਦੇ ਵਿੱਚ ਕਰਕੇ ਦਿੰਦੇ ਰਹੇ ਹੈਗੇ ਆ। ਤੇ ਅੱਜ ਉਹਨਾਂ ਨੂੰ ਉਹ ਲੋਕ, ਕੁਛ ਲੋਕ ਕਾਲੀਆਂ ਭੇਡਾਂ ਹੀ ਕਹੂੰਗਾ ਵੀ ਜਿਹੜੀਆਂ ਕਾਲੀਆਂ ਭੇਡਾਂ ਵਿੱਚ ਵੜ ਚੁੱਕੀਆਂ ਨੇ ਸਿਲੀ ਸਿਕਲੀਗਰ ਭਾਈਚਾਰੇ ਦੇ ਵਿੱਚ, ਵੀ ਉਹ ਗਲਤ ਬੋਲਦੇ ਪਏ ਆ। ਉਹਨਾਂ ਦੇ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ। ਅਸੀਂ ਅਫ ਸਾਹਿਬ ਕੋਲੇ ਆਏ ਆ, ਸਾਹਿਬ ਨੂੰ ਅਸੀਂ ਕਹਿੰਦੇ ਵੀ ਜੋ ਬਣਦੀ ਕਾਰਵਾਈ ਕਰੇ, ਜੇ ਅਫਸਰ ਨਹੀਂ ਕਰਨਗੇ ਕਾਰਵਾਈ, ਫਿਰ ਅਗਲੀ ਕਾਰਵਾਈ ਅਸੀਂ ਆਪਣੀ ਜਿਹੜੀ ਸਾਡੀ ਜਥੇਬੰਦੀ ਹੈਗੀ ਆ ਉਹਨਾਂ ਨੂੰ ਅਸੀਂ ਜ਼ਰੂਰ ਕਵਾਂਗੇ ਵੀ ਉਹਨੂੰ ਜਾ ਕੇ ਉੱਥੇ ਬੰਨ੍ਹ ਕੇ ਲੈ ਕੇ ਆਈਏ, ਤੇ ਜੋ ਵੀ ਦਲਾਂ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਆ ਉਹ ਅਸੀਂ ਦੇਵਾਂਗੇ। ਬਾਕੀ ਸਾਡੇ ਵੀਰ ਜੀ ਬੈਠੇ ਆ, ਬਾਕੀ ਬੋਲਣਗੇ, ਦੱਸੋ ਜੀ।
ਹਾਂਜੀ ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਹ ਇੱਕ ਸਾਡੇ ਕੋਲ ਮਸਲਾ ਆਇਆ ਜੋ ਕਿ ਸਿਕਲੀਗਰ ਪਰਿਵਾਰ ਦੇ ਨਾਲ ਕਿਸੇ ਨੇ ਉਸ ਕੌਮ ਨੂੰ ਤੁਹਮਤ ਲਾਈ ਹੈ, ਛੇੜਛਾੜ ਕੀਤੀ ਜਾਂ ਧਰਮ ਦੇ ਨਾਲ ਕਿਸੇ ਵੀ ਤਰੀਕੇ ਦੀ ਗੱਲ ਕੀਤੀ ਆ, ਤੋ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਪਹਿਲਾਂ ਇਤਿਹਾਸ ਪੜ੍ਹੋ ਕਿ ਸਿਕਲੀਗਰ ਹੈ ਕੌਣ ਆ। ਜੇ ਤੁਹਾਨੂੰ ਸਿਕਲੀਗਰ ਦੇ ਇਤਿਹਾਸ ਬਾਰੇ ਨਹੀਂ ਨਾ ਪਤਾ, ਜੇ ਤੁਸੀਂ ਭਾਵੇਂ ਲੱਖ ਬਾਣੇ ਛੱਡੋ, ਤੁਸੀਂ ਜੋ ਮਰਜ਼ੀ ਬਣੇ ਫਿਰੋ, ਜਦੋਂ ਤੁਹਾਨੂੰ ਧਰਮਾਂ ਦੇ ਇਤਿਹਾਸ ਦਾ ਨਹੀਂ ਪਤਾ, ਚਾਹੇ ਮੁਸਲਿਮ ਭਾਈਚਾਰੇ ਦਾ ਇਤਿਹਾਸ ਹੈ, ਚਾਹੇ ਕ੍ਰਿਸਚਨ ਭਾਈਚਾਰੇ ਦਾ ਇਤਿਹਾਸ ਹੈ, ਚਾਹੇ ਹਿੰਦੂ ਦਾ, ਚਾਹੇ ਸਿੱਖ ਦਾ, ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹਨਾ ਚਾਹੀਦਾ। ਉਹ ਤੋਂ ਬਾਅਦ ਜਿਹੜੇ ਵੀ ਤੁਸੀਂ ਧਰਮ ਦੇ ਵਿੱਚ ਜਾਣਾ ਉੱਥੇ ਜਾ ਸਕਦੇ ਹੋ। ਤੋ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸਨ, ਜਿਨ੍ਹਾਂ ਨੇ ਮੀਰੀ ਪੀਰੀ ਦੇ ਦੋ ਸ਼ਸਤਰ ਪਾਏ ਸਨ। ਉਹਨਾਂ ਦੇ ਵਿੱਚ ਜੋ ਸ਼ਸਤਰ ਦਾ ਆਰਡਰ, ਜੋ ਸ਼ਸਤਰ ਦੀ ਸੇਵਾ, ਜੋ ਸ਼ਸਤਰ ਦਾ ਹੁਕਮ ਲਾਇਆ ਸੀਗਾ, ਉਹ ਸਿਕਲੀਗਰਾਂ ਨੂੰ ਲਾਇਆ ਸੀਗਾ। ਇਕੱਲੇ ਸ਼ਸਤਰ ਨਹੀਂ, ਨਾਲ ਅਸਤਰ ਵੀ ਲਾਏ ਸੀਗੇ। ਅਸਤਰ ਜਾਣਦੇ ਹੋ ਕੀ ਹੁੰਦੇ ਆ? ਜੋ ਤੁਹਾਨੂੰ ਅਸਤਰ ਦੱਸਾਂਗੇ, ਅਸਤਰ ਦਾ ਮਤਲਬ ਅਸਲਾ।
ਬੰਦੂਕਾਂ, ਰਿਵਾਲਵਰ ਇਹਨਾਂ ਨੂੰ ਲਾਇਸੈਂਸ ਮਿਲਿਆ। ਇਹ ਉਹ ਪੰਥ ਦੇ ਉਹ ਯੋਧੇ ਨੇ। ਸਭ ਤੋਂ ਪਹਿਲਾਂ ਸਿੱਖੀ ਧਰਮ ਜਿਹੜਾ ਬਣਿਆ ਸੀ, ਉਹ ਸਿਕਲੀਗਰ ਬਣਿਆ। ਅੱਜ ਵੀ ਤੁਸੀਂ ਸਿੱਖਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਪੱਗਾਂ ਦਾੜੀਆਂ ਮੁੰਨੀਆਂ ਬੜੀ ਤੇ ਪੱਗਾਂ 'ਤੇ ਸਿਰ ਫਸਾਈ ਫਿਰਦੇ ਆ, ਪਰ ਸਿਕਲੀਗਰਾਂ 'ਚ ਜਾ ਕੇ ਦੇਖਿਓ, ਕਿਸੇ ਦੀ ਦਾੜੀ ਨਹੀਂ ਕੱਟੀ ਹੋਏਗੀ, ਕਿਸੇ ਦਾ ਕੇਸ ਨਹੀਂ ਕੱਟਿਆ ਹੋਏਗਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹਨੇ ਬੀੜੀ ਪੀਣੀ ਤੇ ਤੁਰਕਾਂ 'ਚ ਰਲਾਇਆ, ਜਿਹੜੇ ਤੁਰਕ ਹੁੰਦੇ ਸੀ ਤੁਰਕਾਂ 'ਚ ਰਲਾਇਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਬੰਦੇ ਨੂੰ ਜਿੱਥੇ ਵੀ ਮਿਲ ਗਿਆ, ਅਸੀਂ ਬਣਦੀ ਕਾਰਵਾਈ ਕਰਾਂਗੇ। ਜੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਉਹ ਤੋਂ ਬਾਅਦ ਜਿਹੜੀ ਕਾਰਵਾਈ ਅਗਲੀ ਸਾਡੀ ਹੋਏਗੀ, ਉਹ ਅਸੀਂ ਕਿਸ ਤਰੀਕੇ ਨਾਲ ਕਰਾਂਗੇ, ਉਹਨੂੰ ਫਿਰ ਪੰਜਾਬ ਦੇਖੇਗਾ ਜਾਂ ਫਿਰ ਇਹੋ ਜਿਹੇ ਮਸੰਦ ਵੇਖਣਗੇ ਵੀ ਅਗਲੀ ਆਉਣ ਵਾਲੀ ਪੀੜ੍ਹੀ ਸੱਤ ਜਨਮ ਯਾਦ ਰੱਖਣਗੇ।